ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ, ਉੱਥੋਂ ਦੀ ਸਥਿਤੀ ਹਾਲੇ ਵੀ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਬੇਸ਼ੱਕ ਕਈ ਥਾਵਾਂ ਤੋਂ ਉਤਰ ਗਿਆ, ਪਰ ਬਾਵਜੂਦ ਇਸ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਅਗਲੀ ਫਸਲ ਹੈ ਜਿਹੜੀ ਉਹ ਕਿਸਾਨ ਨਹੀਂ ਬੀਜ ਸਕਦੇ। ਰੇਤ ਹੈ ਜਿਹੜਾ ਉਹ ਦੋ ਚਾਰ ਫੁੱਟ ਤੋਂ ਲੈ ਕੇ ਛੇ ਛੇ ਫੁੱਟ ਤੱਕ ਚੜਿਆ ਹੋਇਆ, ਜਿਸ ਨੂੰ ਲੈ ਕੇ ਜੋ kissanleader ਨੇ ਜਗਜੀਤ ਸਿੰਘ ਡੱਲੇਵਾਲ, ਉਹ ਕਾਫੀ ਜ਼ਿਆਦਾ ਤਲਖੀ ਭਰੇ ਲਹਿਜ਼ੇ ਦੇ ਵਿੱਚ ਨਜ਼ਰ ਆਏ। ਸੋ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਥੇਬੰਦੀ, ਜੋ ਕਿ ਸਿੱਧੂਪੁਰ ਜਥੇਬੰਦੀ ਹੈ, ਉਹ ਲਗਾਤਾਰ ਇਸ ਦੇ ਲਈ ਕੰਮ ਕਰ ਰਹੀ ਹੈ ਤੇ ਲਗਾਤਾਰ ਆਮ ਲੋਕਾਂ ਦੀ ਮਦਦ ਹੈ ਜਿਹੜੀ, ਕਿਸਾਨਾਂ ਦੀ ਮਦਦ ਉਹ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਤਾਂ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਜਿਵੇਂ ਇੱਕ ਬਹੁਤ ਚਰਚਾ ਹੋ ਰਹੀ ਹੈ ਨਾ ਕਿ ਇਹ ਹੜ੍ਹ ਆਪਣੇ ਨਹੀਂ, ਨੈਚੁਰਲ ਨਹੀਂ ਆਏਗੇ, ਇਹ ਇੱਕ ਮੈਨ ਮੇਡ ਹੜ੍ਹ ਨੇ, ਉਹਨਾਂ ਦੀ ਝਲਕ ਪੈ ਰਹੀ ਹੈ। ਜਿਵੇਂ ਪਿਛਲੇ ਦੀ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਉੱਥੇ ਇੱਕ ਇਹਨਾਂ ਨੇ ਜੋ ਨਵਾਂ ਡੈਮ ਬਣਾਇਆ ਜਾ ਰਿਹਾ ਹੈ, ਉਸ ਡੈਮ ਦੇ ਹਜੇ ਉਹਦੇ ਤੋਂ ਬਿਜਲੀ ਪੈਦਾ ਜਨਰੇਟ ਕਰਨੀ ਹੈ ਜਿਹੜੀ, ਉਹ 'ਚ ਹਜੇ ਕੋਈ ਕੋਈ ਪ੍ਰੋਸੈਸ ਕਰਨ ਵਾਲਾ ਤਿਆਰੀ ਨਹੀਂ ਹੈ, ਉੱਥੇ ਕੁਛ ਵੀ ਨਹੀਂ ਹੈ। ਔਰ ਬਹੁਤ ਉਹਦੇ ਤੇ ਹਜੇ ਜਦੋਂ ਕੰਮ ਹੀ ਨਹੀਂ ਕੰਪਲੀਟ ਹੋਣ ਵਾਲਾ ਪਿਆ ਹੈ ਤਾਂ ਉਹਨੂੰ ਭਰਨ ਦਾ ਮਤਲਬ ਕੀ, ਉਹਦੇ 'ਚ ਪਾਣੀ ਇਕੱਠਾ ਕਰਨ ਦਾ ਕੀ ਮਤਲਬ? ਇੱਕ ਗੱਲ। ਨੰਬਰ ਦੋ, ਜਿੰਨੇ ਵੀ ਇਹ ਗੇਟ ਨੇ ਮਾਧੋਪੁਰ ਹੈੱਡਵਰਕਸ ਦੇ, ਔਰ ਉਹ ਮੇਰਾ ਖਿਆਲ ਆ ਬਹੁਤ ਲੰਬੇ ਸਮੇਂ ਤੋਂ ਇਸ ਤਰ੍ਹਾਂ ਪਿਆ, ਜਦੋਂ ਆਪਾਂ ਸਾਰਿਆਂ ਨੂੰ ਪਤਾ ਲੱਗਿਆ, ਜੋ ਅਸੀਂ ਇਹ ਵੇਖ ਕੇ ਵੀ ਆਏ ਹਾਂ ਕਿ ਉਹਨਾਂ ਨੂੰ ਜੰਗਾਲ ਲੱਗੀ ਪਈ ਔਰ ਚੱਲਣ ਦੇ ਉਹ ਸਮਰੱਥਾ 'ਚ ਹੀ ਨਹੀਂ, ਉਹ ਚਲਾਉਣ ਦੀ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਕਦੇ। ਔਰ ਜੇ ਸਮੇਂ ਸਿਰ ਮਤਲਬ ਹੌਲੀ ਹੌਲੀ ਪਾਣੀ ਮਤਲਬ ਰਿਲੀਜ਼ ਹੁੰਦਾ ਰਹਿੰਦਾ ਤਾਂ ਸ਼ਾਇਦ ਇਹ ਮਤਲਬ ਨੁਕਸਾਨ ਨਾ ਹੁੰਦਾ, ਮਗਰਲੇ ਪਾਸੇ ਲੋਕਾਂ ਦਾ ਨੁਕਸਾਨ ਹੋਇਆ ਜਿਹੜਾ ਵੱਡੀ ਪੱਧਰ ਦੇ ਉੱਤੇ। ਔਰ ਲਾਸਟ ਦੇ ਉੱਤੇ ਉਹ ਇੱਕਦਮ ਜਦੋਂ ਛੱਡਿਆ ਗਿਆ ਪਾਣੀ, ਉਹ ਨਾ ਇੱਥੇ ਆ ਕੇ ਉਹਨੇ ਆਹ ਜਿਹੜੀ ਤੂਫਾਨ ਮਚਾਇਆ ਇੱਥੇ, ਜਿਵੇਂ ਦੱਸਿਆ ਜਾ ਰਿਹਾ ਕਿ ਚਾਲੀ ਪੰਜਾਹ ਪਰਿਵਾਰ ਰੁੜੇ ਨੇ ਉਹਦੇ ਵਿੱਚ, ਮਸਜਿਦ ਰੁੜੀ ਹੈ, ਬੱਚੇ ਰੁੜ ਗਏ, ਪਸ਼ੂ ਰੁੜ ਗਏ। ਤਾਂ ਇਹ ਦਰਿਆ ਦਾ ਮੁਹਾੜ ਹੀ ਮਤਲਬ ਚੇਂਜ ਕੀਤਾ ਪਿਆ ਹੈ। ਮੈਂ ਇੱਕ ਪੁੱਛਣਾ ਚਾਹੁੰਦਾ ਸਾਡੀ ਸਰਕਾਰ ਨੂੰ ਕਿ ਠੀਕ ਹੈ ਕਿ ਸੈਂਚਰੀ ਹੈ, ਇਹ ਜ਼ਰੂਰੀ ਹੈ, ਇਹ ਚੀਜ਼ਾਂ ਵੀ ਕੁਦਰਤ ਦੇ ਨੂੰ ਵੀ ਨਾਲ ਰੱਖਣਾ ਜ਼ਰੂਰੀ ਹੈ, ਲੇਕਿਨ ਇਹ ਵੀ ਨਹੀਂ ਹੈ ਕਿ ਕੁਦਰਤ ਦੀ ਜਿਹੜੀ ਗੱਲ ਨੂੰ ਲੈ ਕੇ ਤੁਸੀਂ ਕਹੋ ਵੀ ਇਹ ਤਾਂ ਇਹ ਤਾਂ ਜੀ ਵਾਈਲਡ ਐਨੀਮਲਸ ਦੀ ਸੈਂਚਰੀ ਹੈ, ਇਹਦੇ ਲਈ ਅਸੀਂ ਇਹਨੂੰ ਕਿਸੇ ਨੂੰ ਛੇੜਨ ਨਹੀਂ ਦਿਆਂਗੇ ਜਾਂ ਇਹਦਾ ਅਸੀਂ ਕੁਝ ਕਰ ਹੀ ਨਹੀਂ ਸਕਦੇ। ਤੇ ਮਨੁੱਖਤਾ ਦਾ ਘਾਣ ਹੋਵੇ। ਮੈਂ ਪੁੱਛਣਾ ਚਾਹੁੰਦਾ ਹੈ ਕਿ ਇਹ ਜਾਨਵਰ ਤਾਂ ਹੋ ਸਕਦਾ ਉਹਨਾਂ ਨੁਕਸਾਨ ਨਾ ਹੋਵੇ ਜਿਹੜਾ ਇੱਥੇ ਪੰਜਾਹ ਪਰਿਵਾਰ ਰੁੜ ਗਏ, ਉਹਨਾਂ ਦਾ ਜਿਹੜਾ ਨੁਕਸਾਨ ਹੋਇਆ। ਸੋ ਇਹ ਇਹਨੂੰ ਇਹਨੂੰ ਕਿਤੇ ਵੀ ਨਹੀਂ ਇਹ ਕਿਹਾ ਜਾ ਸਕਦਾ ਕਿ ਇਹ ਕੋਈ ਕੁਦਰਤੀ ਹੈ, ਇਹ ਸਰਕਾਰਾਂ ਦੀਆਂ ਅਣਗਹਿਲੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਨੇ। ਜੇ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਨੇ ਸਰਦਾਰ ਜਸਵੰਤ ਸਿੰਘ ਹੋਰੀ ਕਿ ਅਸੀਂ ਉਹ ਪਿਛਲੇ ਪਾਸੇ ਤੋਂ ਮਤਲਬ ਦਰਿਆ ਨੂੰ ਸਹੀ ਦਿਸ਼ਾ ਤੇ ਉੱਥੇ ਅਸੀਂ ਆਪ ਪ੍ਰਬੰਧ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦਾ, ਉੱਥੇ ਉੱਥੋਂ ਦੀ ਪਾਣੀ ਠੀਕ ਥਾਂ ਤੇ ਲੰਘੇ। ਇਹਦਾ ਮਤਲਬ ਜਿਹੜਾ ਮਿਨਿਸਟਰ ਸਾਹਿਬ ਕਹਿ ਰਹੇ ਨੇ, ਇਰੀਗੇਸ਼ਨ ਮਿਨਿਸਟਰ ਜਾਂ ਜਿਹੜੇ ਹੋਰ ਉਹਨਾਂ ਦੇ ਅਧਿਕਾਰੀ ਬੋਲ ਰਹੇ ਹੈ ਕਿ ਦੋ ਸੌ ਚਾਰ ਕਰੋੜ ਰੁਪਏ ਦਾ ਅਸੀਂ ਮਤਲਬ ਪ੍ਰਬੰਧ ਕਰਕੇ ਸਾਰੇ ਦੇ ਸਾਰਾ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਪ੍ਰਬੰਧ ਕੀਤੇ, ਅਸੀਂ ਅਸੀਂ ਨਾਲਿਆਂ ਨੂੰ ਸਾਫ਼ ਕੀਤਾ, ਅਸੀਂ ਨਦੀਆਂ ਸਾਫ਼ ਕੀਤੀਆਂ, ਉਹ ਕਿੱਥੇ ਨੇ?
ਇੱਕ ਵੱਡਾ ਸਵਾਲ ਉੱਠਦਾ ਹੈ। ਥਾਂ ਥਾਂ ਤੋਂ ਆਪਾਂ ਨੂੰ ਪ੍ਰੈਸ ਦੇ ਮਾਧਿਅਮ ਤੋਂ ਇਹ ਸੂਚਨਾਵਾਂ ਮਿਲ ਰਹੀਆਂ ਨੇ ਕਿ ਨਾਲਿਆਂ ਦੇ ਵਿੱਚ ਜਲ ਬੂਟੀ ਖੜੀ ਹੈ ਔਰ ਪੂਰੀ ਤਰ੍ਹਾਂ ਫਸੀ ਪਈ ਹੈ, ਥਾਂ ਥਾਂ ਦੇ ਉੱਤੋਂ ਇਹ ਟੁੱਟੇ ਨੇ। ਆ ਮਗਰਲਾ ਵੀ ਜਿਹੜਾ ਉਹ ਦੱਸ ਰਹੇ ਨੇ, ਜਿਨ੍ਹਾਂ ਮੁਲਾਜ਼ਮਾਂ ਨਾਲ ਅਸੀਂ ਗੱਲ ਕਰਕੇ ਆਏ ਹਾਂ, ਕਿ ਮਾਧੋਪੁਰ ਹੈੱਡਵਰਕ ਅਸੀਂ ਖੋਲ ਨਹੀਂ ਸਕੇਗੇ ਵੀਰ ਕੇ, ਮਤਲਬ ਉੱਥੇ ਇੰਨਾ ਅੱਗੇ ਗੰਦ ਲੱਗ ਗਿਆ ਕਿ ਉਹ ਮਤਲਬ ਓਵਰਫਲੋ ਹੋ ਗਿਆ। ਇਹਦਾ ਮਤਲਬ ਪਿੱਛੇ ਪ੍ਰਬੰਧਾਂ ਦੀ ਘਾਟ ਹੈ, ਉਸ ਘਾਟ ਕਰਕੇ ਇਹ ਮਤਲਬ ਇਹ ਇਹ ਘਟਨਾ ਵਾਪਰੀ। ਇਕੱਲੀ ਇੰਨੀ ਨਹੀਂ ਹੈ, ਜਿਵੇਂ ਮੈਂ ਪਹਿਲਾਂ ਗੱਲ ਦੱਸ ਕੇ ਹਟਿਆ ਕਿ ਜਿਹੜਾ ਹਜੇ ਡੈਮ ਬਣ ਰਿਹਾ ਹੈ, ਬਿਜਲੀ ਨੂੰ ਜਨਰੇਟ ਕਰਨ ਦੀ ਕੋਈ ਵਿਵਸਥਾ ਨਹੀਂ ਉੱਥੇ, ਉਹਦੇ ਵਿੱਚ ਪਾਣੀ ਭਰ ਕੇ ਰੱਖਣਾ, ਔਰ ਇਦੋਂ ਵੀ ਗਾਹਾਂ ਆਪਣਾ ਕੈਪੈਸਿਟੀ ਤੋਂ ਵੱਧ ਡੈਮਾਂ ਦੇ ਵਿੱਚ ਪਾਣੀ ਇਕੱਠਾ ਕਰ ਦੇਣਾ ਔਰ ਫਿਰ ਇੱਕਦਮ ਛੱਡਣਾ, ਇਹ ਇੱਕ ਤਰ੍ਹਾਂ ਦਾ ਮਤਲਬ ਪੰਜਾਬ ਦੇ ਲੋਕਾਂ ਦੇ ਨਾਲ ਉਹਨਾਂ ਦੀ ਅਣਗਹਿਲੀ ਦੇ ਕਰਕੇ ਬਹੁਤ ਵੱਡਾ ਮਨੁੱਖਤਾ ਦਾ ਘਾਣ ਕੀਤਾ ਗਿਆ।
ਡੱਲੇਵਾਲ ਸਾਹਿਬ, ਤਿੰਨ ਅਧਿਕਾਰੀ ਸਸਪੈਂਡ ਕੀਤੇ ਗਏ ਜਿਹੜੇ ਬਿਲਕੁਲ ਥੱਲੇ ਲੈਵਲ ਤੇ, ਲੱਗਦਾ ਕਿ ਇਹ ਸਹੀ ਸੀਗਾ?
ਨਹੀਂ, ਇਹ ਅਧਿਕਾਰੀ ਸਸਪੈਂਡ ਕਰਨਾ ਇਹਦਾ ਹੱਲ ਨਹੀਂ ਹੈ। ਮੈਂ ਤਾਂ ਇਹ ਕਹੂੰਗਾ ਕਿ ਅਧਿਕਾਰੀ ਕਿਉਂ, ਇਹ ਅਧਿਕਾਰੀਆਂ ਦਾ ਕੀ ਮਤਲਬ ਹੈ ਸਸਪੈਂਡ ਕਰਨ ਦਾ? ਸਸਪੈਂਡ ਤੇ ਉਹ ਬੰਦੇ ਹੋਣੇ ਚਾਹੀਦੇ ਆ, ਕਾਰਵਾਈ ਉਹਨਾਂ ਬੰਦਿਆਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਡੈਮ ਦੇ ਵਿੱਚ ਪਾਣੀ ਇੰਨਾ ਹਾਈ ਲੈਵਲ ਤੇ ਇਕੱਠਾ ਕੀਤਾ। ਉਹ ਕੌਣ ਨੇ? ਉਹਨਾਂ ਤੇ ਕਾਰਵਾਈ ਹੋਣੀ ਬਣਦੀ ਹੈ, ਤਾਂ ਨਾ ਕਿ ਇਹਨਾਂ ਤੇ। ਤਾਂ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਜਿਵੇਂ ਇੱਕ ਬਹੁਤ ਚਰਚਾ ਹੋ ਰਹੀ ਹੈ ਨਾ ਕਿ ਇਹ ਹੜ੍ਹ ਆਪਣੇ ਨਹੀਂ, ਨੈਚੁਰਲ ਨਹੀਂ ਆਏਗੇ, ਇਹ ਇੱਕ ਮੈਨ ਮੇਡ ਹੜ੍ਹ ਨੇ, ਉਹਨਾਂ ਦੀ ਝਲਕ ਪੈ ਰਹੀ ਹੈ। ਜਿਵੇਂ ਪਿਛਲੇ ਦੀ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਉੱਥੇ ਇੱਕ ਇਹਨਾਂ ਨੇ ਜੋ ਨਵਾਂ ਡੈਮ ਬਣਾਇਆ ਜਾ ਰਿਹਾ ਹੈ, ਉਸ ਡੈਮ ਦੇ ਹਜੇ ਉਹਦੇ ਤੋਂ ਬਿਜਲੀ ਪੈਦਾ ਜਨਰੇਟ ਕਰਨੀ ਹੈ ਜਿਹੜੀ, ਉਹ 'ਚ ਹਜੇ ਕੋਈ ਕੋਈ ਪ੍ਰੋਸੈਸ ਕਰਨ ਵਾਲਾ ਤਿਆਰੀ ਨਹੀਂ ਹੈ, ਉੱਥੇ ਕੁਛ ਵੀ ਨਹੀਂ ਹੈ। ਔਰ ਬਹੁਤ ਉਹਦੇ ਤੇ ਹਜੇ ਜਦੋਂ ਕੰਮ ਹੀ ਨਹੀਂ ਕੰਪਲੀਟ ਹੋਣ ਵਾਲਾ ਪਿਆ ਹੈ ਤਾਂ ਉਹਨੂੰ ਭਰਨ ਦਾ ਮਤਲਬ ਕੀ, ਉਹਦੇ 'ਚ ਪਾਣੀ ਇਕੱਠਾ ਕਰਨ ਦਾ ਕੀ ਮਤਲਬ? ਇੱਕ ਗੱਲ। ਨੰਬਰ ਦੋ, ਜਿੰਨੇ ਵੀ ਇਹ ਗੇਟ ਨੇ ਮਾਧੋਪੁਰ ਹੈੱਡਵਰਕਸ ਦੇ, ਔਰ ਉਹ ਮੇਰਾ ਖਿਆਲ ਆ ਬਹੁਤ ਲੰਬੇ ਸਮੇਂ ਤੋਂ ਇਸ ਤਰ੍ਹਾਂ ਪਿਆ, ਜਦੋਂ ਆਪਾਂ ਸਾਰਿਆਂ ਨੂੰ ਪਤਾ ਲੱਗਿਆ, ਜੋ ਅਸੀਂ ਵੇਖ ਕੇ ਵੀ ਆਏ ਹਾਂ ਕਿ ਉਹਨਾਂ ਨੂੰ ਜੰਗਾਲ ਲੱਗੀ ਪਈ ਔਰ ਚੱਲਣ ਦੇ ਉਹ ਸਮਰੱਥਾ 'ਚ ਹੀ ਨਹੀਂ, ਉਹ ਚਲਾਉਣ ਦੀ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਕਦੇ। ਔਰ ਜੇ ਸਮੇਂ ਸਿਰ ਮਤਲਬ ਹੌਲੀ ਹੌਲੀ ਪਾਣੀ ਮਤਲਬ ਰਿਲੀਜ਼ ਹੁੰਦਾ ਰਹਿੰਦਾ ਤਾਂ ਸ਼ਾਇਦ ਇਹ ਮਤਲਬ ਨੁਕਸਾਨ ਨਾ ਹੁੰਦਾ, ਮਗਰਲੇ ਪਾਸੇ ਲੋਕਾਂ ਦਾ ਨੁਕਸਾਨ ਹੋਇਆ ਜਿਹੜਾ ਵੱਡੀ ਪੱਧਰ ਦੇ ਉੱਤੇ। ਔਰ ਲਾਸਟ ਦੇ ਉੱਤੇ ਉਹ ਇੱਕਦਮ ਜਦੋਂ ਛੱਡਿਆ ਗਿਆ ਪਾਣੀ, ਉਹ ਨਾ ਇੱਥੇ ਆ ਕੇ ਉਹਨੇ ਆਹ ਜਿਹੜੀ ਤੂਫਾਨ ਮਚਾਇਆ ਇੱਥੇ, ਜਿਵੇਂ ਦੱਸਿਆ ਜਾ ਰਿਹਾ ਕਿ ਚਾਲੀ ਪੰਜਾਹ ਪਰਿਵਾਰ ਰੁੜੇ ਨੇ ਉਹਦੇ ਵਿੱਚ, ਮਸਜਿਦ ਰੁੜੀ ਹੈ, ਬੱਚੇ ਰੁੜ ਗਏ, ਪਸ਼ੂ ਰੁੜ ਗਏ। ਤਾਂ ਇਹ ਦਰਿਆ ਦਾ ਮੁਹਾੜ ਹੀ ਮਤਲਬ ਚੇਂਜ ਕੀਤਾ ਪਿਆ ਹੈ। ਮੈਂ ਇੱਕ ਪੁੱਛਣਾ ਚਾਹੁੰਦਾ ਸਾਡੀ ਸਰਕਾਰ ਨੂੰ ਕਿ ਠੀਕ ਹੈ ਕਿ ਸੈਂਚਰੀ ਹੈ, ਇਹ ਜ਼ਰੂਰੀ ਹੈ, ਇਹ ਚੀਜ਼ਾਂ ਵੀ ਕੁਦਰਤ ਦੇ ਨੂੰ ਵੀ ਨਾਲ ਰੱਖਣਾ ਜ਼ਰੂਰੀ ਹੈ, ਲੇਕਿਨ ਇਹ ਵੀ ਨਹੀਂ ਹੈ ਕਿ ਕੁਦਰਤ ਦੀ ਜਿਹੜੀ ਗੱਲ ਨੂੰ ਲੈ ਕੇ ਤੁਸੀਂ ਕਹੋ ਵੀ ਇਹ ਤਾਂ ਇਹ ਤਾਂ ਜੀ ਵਾਈਲਡ ਐਨੀਮਲਸ ਦੀ ਸੈਂਚਰੀ ਹੈ, ਇਹਦੇ ਲਈ ਅਸੀਂ ਇਹਨੂੰ ਕਿਸੇ ਨੂੰ ਛੇੜਨ ਨਹੀਂ ਦਿਆਂਗੇ ਜਾਂ ਇਹਦਾ ਅਸੀਂ ਕੁਝ ਕਰ ਹੀ ਨਹੀਂ ਸਕਦੇ, ਤੇ ਮਨੁੱਖਤਾ ਦਾ ਘਾਣ ਹੋਵੇ। ਮੈਂ ਪੁੱਛਣਾ ਚਾਹੁੰਦਾ ਹੈ ਕਿ ਇਹ ਜਾਨਵਰ ਤਾਂ ਹੋ ਸਕਦਾ ਉਹਨਾਂ ਨੁਕਸਾਨ ਨਾ ਹੋਵੇ ਜਿਹੜਾ ਇੱਥੇ ਪੰਜਾਹ ਪਰਿਵਾਰ ਰੁੜ ਗਏ, ਉਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ। ਸੋ ਇਹ ਇਹਨੂੰ ਇਹਨੂੰ ਕਿਤੇ ਵੀ ਨਹੀਂ ਇਹ ਕਿਹਾ ਜਾ ਸਕਦਾ ਕਿ ਇਹ ਕੋਈ ਕੁਦਰਤੀ ਹੈ। ਇਹ ਸਰਕਾਰਾਂ ਦੀਆਂ ਅਣਗਹਿਲੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਨੇ। ਜੇ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਨੇ ਸਰਦਾਰ ਜਸਵੰਤ ਸਿੰਘ ਹੋਰੀਂ ਕਿ ਅਸੀਂ ਉਹ ਪਿਛਲੇ ਪਾਸੇ ਤੋਂ ਮਤਲਬ ਦਰਿਆ ਨੂੰ ਸਹੀ ਦਿਸ਼ਾ ਤੇ ਉੱਥੇ ਅਸੀਂ ਆਪ ਪ੍ਰਬੰਧ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦਾ, ਉੱਥੇ ਉੱਥੋਂ ਦੀ ਪਾਣੀ ਠੀਕ ਥਾਂ ਤੇ ਲੰਘੇ। ਇਹਦਾ ਮਤਲਬ ਜਿਹੜਾ ਮਿਨਿਸਟਰ ਸਾਹਿਬ ਕਹਿ ਰਹੇ ਨੇ, ਇਰੀਗੇਸ਼ਨ ਮਿਨਿਸਟਰ ਜਾਂ ਜਿਹੜੇ ਹੋਰ ਉਹਨਾਂ ਦੇ ਅਧਿਕਾਰੀ ਬੋਲ ਰਹੇ ਹੈ ਕਿ ਦੋ ਸੌ ਚਾਰ ਕਰੋੜ ਰੁਪਏ ਦਾ ਅਸੀਂ ਮਤਲਬ ਪ੍ਰਬੰਧ ਕਰਕੇ ਸਾਰੇ ਦੇ ਸਾਰਾ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਪ੍ਰਬੰਧ ਕੀਤੇ, ਅਸੀਂ ਅਸੀਂ ਨਾਲਿਆਂ ਨੂੰ ਸਾਫ਼ ਕੀਤਾ, ਅਸੀਂ ਨਦੀਆਂ ਸਾਫ਼ ਕੀਤੀਆਂ, ਉਹ ਕਿੱਥੇ ਨੇ? ਇੱਕ ਵੱਡਾ ਸਵਾਲ ਉੱਠਦਾ ਹੈ। ਥਾਂ ਥਾਂ ਤੋਂ ਆਪਾਂ ਨੂੰ ਪ੍ਰੈਸ ਦੇ ਮਾਧਿਅਮ ਤੋਂ ਇਹ ਸੂਚਨਾਵਾਂ ਮਿਲ ਰਹੀਆਂ ਨੇ ਕਿ ਨਾਲਿਆਂ ਦੇ ਵਿੱਚ ਜਲ ਬੂਟੀ ਖੜੀ ਹੈ ਔਰ ਪੂਰੀ ਤਰ੍ਹਾਂ ਫਸੀ ਪਈ ਹੈ, ਥਾਂ ਥਾਂ ਤੋਂ ਉੱਤੋਂ ਇਹ ਟੁੱਟੇ ਨੇ। ਆ ਮਗਰਲਾ ਵੀ ਜਿਹੜਾ ਉਹ ਦੱਸ ਰਹੇ ਨੇ, ਜਿਨ੍ਹਾਂ ਮੁਲਾਜ਼ਮਾਂ ਨਾਲ ਅਸੀਂ ਗੱਲ ਕਰਕੇ ਆਏ ਹਾਂ, ਕਿ ਮਾਧੋਪੁਰ ਹੈੱਡਵਰਕ ਅਸੀਂ ਖੋਲ ਨਹੀਂ ਸਕੇਗੇ ਵੀਰ ਕੇ, ਮਤਲਬ ਉੱਥੇ ਇੰਨਾ ਅੱਗੇ ਗੰਦ ਲੱਗ ਗਿਆ ਕਿ ਉਹ ਮਤਲਬ ਓਵਰਫਲੋ ਹੋ ਗਿਆ। ਇਹਦਾ ਮਤਲਬ ਪਿੱਛੇ ਪ੍ਰਬੰਧਾਂ ਦੀ ਘਾਟ ਹੈ, ਉਸ ਘਾਟ ਕਰਕੇ ਇਹ ਮਤਲਬ ਇਹ ਇਹ ਘਟਨਾ ਵਾਪਰੀ। ਇਕੱਲੀ ਇੰਨੀ ਨਹੀਂ ਹੈ, ਜਿਵੇਂ ਮੈਂ ਪਹਿਲਾਂ ਗੱਲ ਦੱਸ ਕੇ ਹਟਿਆ ਕਿ ਜਿਹੜਾ ਹਜੇ ਡੈਮ ਬਣ ਰਿਹਾ ਹੈ, ਬਿਜਲੀ ਨੂੰ ਜਨਰੇਟ ਕਰਨ ਦੀ ਕੋਈ ਵਿਵਸਥਾ ਨਹੀਂ ਉੱਥੇ, ਉਹਦੇ ਵਿੱਚ ਪਾਣੀ ਭਰ ਕੇ ਰੱਖਣਾ, ਔਰ ਇਦੋਂ ਵੀ ਗਾਹਾਂ ਆਪਣਾ ਕੈਪੈਸਿਟੀ ਤੋਂ ਵੱਧ ਡੈਮਾਂ ਦੇ ਵਿੱਚ ਪਾਣੀ ਇਕੱਠਾ ਕਰ ਦੇਣਾ ਔਰ ਫਿਰ ਇੱਕਦਮ ਛੱਡਣਾ, ਇਹ ਇੱਕ ਤਰ੍ਹਾਂ ਦਾ ਮਤਲਬ ਪੰਜਾਬ ਦੇ ਲੋਕਾਂ ਦੇ ਨਾਲ ਉਹਨਾਂ ਦੀ ਅਣਗਹਿਲੀ ਦੇ ਕਰਕੇ ਬਹੁਤ ਵੱਡਾ ਮਨੁੱਖਤਾ ਦਾ ਘਾਣ ਕੀਤਾ ਗਿਆ।
ਡੱਲੇਵਾਲ ਸਾਹਿਬ, ਤਿੰਨ ਅਧਿਕਾਰੀ ਸਸਪੈਂਡ ਕੀਤੇ ਗਏ ਜਿਹੜੇ ਬਿਲਕੁਲ ਥੜਕੇ ਲੈਵਲ ਤੇ, ਲੱਗਦਾ ਕਿ ਇਹ ਸਹੀ ਸੀਗਾ?
ਨਹੀਂ, ਇਹ ਅਧਿਕਾਰੀ ਸਸਪੈਂਡ ਕਰਨਾ ਇਹਦਾ ਹੱਲ ਨਹੀਂ ਹੈ। ਮੈਂ ਤਾਂ ਇਹ ਕਹੂੰਗਾ ਕਿ ਅਧਿਕਾਰੀ ਕਿਉਂ, ਇਹ ਅਧਿਕਾਰੀਆਂ ਦਾ ਕੀ ਮਤਲਬ ਹੈ ਸਸਪੈਂਡ ਕਰਨ ਦਾ? ਸਸਪੈਂਡ ਤੇ ਉਹ ਬੰਦੇ ਹੋਣੇ ਚਾਹੀਦੇ ਆ, ਕਾਰਵਾਈ ਉਹਨਾਂ ਬੰਦਿਆਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਡੈਮ ਦੇ ਵਿੱਚ ਪਾਣੀ ਇੰਨਾ ਹਾਈ ਲੈਵਲ ਤੇ ਇਕੱਠਾ ਕੀਤਾ। ਉਹ ਕੌਣ ਨੇ? ਉਹਨਾਂ ਤੇ ਕਾਰਵਾਈ ਹੋਣੀ ਬਣਦੀ ਹੈ, ਤਾਂ ਨਾ ਕਿ ਇਹਨਾਂ ਤੇ।
ਸੋ ਤੁਸੀਂ ਜਿਸ ਤਰ੍ਹਾਂ ਸੁਣਿਆ ਕਿ ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਜਿੱਥੇ ਕਿਸਾਨਾਂ ਦੀ ਮਦਦ ਦੀ ਗੱਲ ਕਰਦੇ ਸੁਣਾਈ ਦਿੱਤੇ, ਤਾਂ ਉੱਥੇ ਹੀ ਉਹਨਾਂ ਨੇ ਮੌਜੂਦਾ ਸਰਕਾਰ ਦੇ ਉੱਪਰ ਵੀ ਤੰਜ ਕਸੇ, ਮੌਜੂਦਾ ਸਰਕਾਰ ਨੂੰ ਵੀ ਤਲਖੀ ਭਰੇ ਤਰੀਕੇ ਦੇ ਨਾਲ ਜਿਹੜੇ ਸਵਾਲ ਨੇ ਉਹ ਕੀਤੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।